ਕੀ ਸ੍ਰੀ Guru Gobind Singh Ji ਨੇ ਨੈਣਾ ਦੇਵੀ ਵਿਖੇ ਚੰਡੀ ਪ੍ਰਗਟ ਕੀਤੀ ਸੀ? ਸ੍ਰੀ Guru Gobind Singh Ji ਨੇ ਕਿਸ ਨੂੰ ਆਖਿਆ ਸੀ ਚੰਡੀ ਦਾ ਰੂਪ? ਕੀ ਸ੍ਰੀ Guru Gobind Singh Ji ਨੇ ਨੈਣਾ ਦੇਵੀ ਵਿਖੇ ਹਵਨ ਕਰਵਾਇਆ ਸੀ? ਆਓ ਇਹ ਸਭ ਜਾਣਦੇ ਹਾਂ। ਸਿੱਖਾਂ ਦੇ ਦਸਵੇਂ ਗੁਰੂ ਸ੍ਰੀ Guru Gobind Singh Ji ਦਾ ਜੀਵਨ ਕਾਲ ਬਹੁਤ ਹੀ ਪ੍ਰਭਾਵਸ਼ਾਲੀ ਅਤੇ ਸਿੱਖਿਆਦਾਇਕ ਹੈ। ਆਪਣੇ ਜੀਵਨ ਕਾਲ ਦੇ ਵਿੱਚ ਸਾਹਿਬ ਸ੍ਰੀ Guru Gobind Singh Ji ਨੇ ਅਨੇਕਾਂ ਕੌਤਕ ਵਰਤਾਏ। ਧਰਮ ਅਤੇ ਇਨਸਾਨੀਅਤ ਦੀ ਰੱਖਿਆ ਦੇ ਵਿੱਚ ਗੁਰੂ ਸਾਹਿਬ ਜੀ ਨੇ ਆਪਣਾ ਪਰਿਵਾਰ ਤੱਕ ਵਾਰ ਦਿੱਤਾ। ਆਪਣੇ ਸਿਰਜੇ ਹੋਏ ਖਾਲਸੇ ਦੀ ਰੱਖਿਆ ਦੇ ਵਿੱਚ ਬਚਨਬੱਧ ਰਹੇ। ਮਾਨਵਤਾ ਦੀ ਸੇਵਾ ਦੇ ਵਿੱਚ ਤਤਪਰ ਰਹਿਣ ਵਾਲੇ ਖਾਲਸੇ ਦੇ ਸਿਰਜਣਹਾਰੇ ਸਾਹਿਬ ਸ੍ਰੀ Guru Gobind Singh Ji ਦਾ ਏਕ ਪਿਤਾ ਏਕਸ ਕੇ ਹਮ ਬਾਰਿਕ ਦਾ ਸੰਦੇਸ਼ ਹਰ ਜਗ੍ਹਾ ਫੈਲਾਇਆ। ਇੱਕ ਆਮ ਜਿਹੇ ਇਨਸਾਨ ਦਾ ਪੱਧਰ ਇਸ ਤਰ੍ਹਾਂ ਉੱਚਾ ਕੀਤਾ ਕਿ ਲੱਖਾਂ ਇਨਸਾਨਾਂ ਦੀ ਭੀੜ ਦੇ ਵਿੱਚੋਂ ਇਕੱਲਾ Khalsa ਵੱਖਰਾ ਹੀ ਜਾਪਦਾ ਹੈ ਅਤੇ ਸਵਾ ਸਵਾ ਲੱਖ ਦੇ ਨਾਲ ਲੜਨ ਵਾਲੇ ਇੱਕ ਇੱਕ ਖਾਲਸੇ ਦਾ ਜਨਮਦਾਤਾ ਸਾਹਿਬ ਸ੍ਰੀ Guru Gobind Singh Ji ਹੈ। ਅਨਿਆਈ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਖਾਲਸੇ ਨੂੰ ਚੰਡੀ ਰੂਪ ਤਲਵਾਰ ਦਿੱਤੀ ਅਤੇ ਅਨਿਆਈ ਨੂੰ ਖਤਮ ਕਰਨ ਦੀ ਪ੍ਰੇਰਣਾ ਵੀ ਦਿੱਤੀ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਘਟਨਾ ਦੀ ਜੋ ਕਿ ਬਹੁਤ ਹੀ ਪ੍ਰਚਲਿਤ ਹੈ ਕਿ ਸਾਹਿਬ ਸ੍ਰੀ Guru Gobind Singh Ji ਨੇ ਮਾਤਾ ਚੰਡੀ ਨੂੰ ਨੈਣਾ ਦੇਵੀ ਵਿਖੇ ਪ੍ਰਗਟ ਕਰਕੇ ਆਪਣੇ ਵਸ ਦੇ ਵਿੱਚ ਕੀਤਾ। ਇਸ ਗੱਲ ਬਾਰੇ ਬਹੁਤ ਹੀ ਮਤਭੇਦ ਅਤੇ ਭੁਲੇਖੇ ਹਨ। ਸ਼ਬਦਾਂ ਦੀ ਇਸ ਖੇਡ ਦੇ ਵਿੱਚ ਫਸ ਕੇ ਬੰਦਾ ਬਹੁਤ ਕੁਝ ਸੋਚ ਲੈਂਦਾ ਹੈ ਅਤੇ ਕਈਆਂ ਦੇ ਮਨ ਦੇ ਵਿੱਚ ਬਹੁਤ ਭਰਮ ਭੁਲੇਖੇ ਰਹਿ ਜਾਂਦੇ ਹਨ। ਸੋ ਇਸ ਘਟਨਾ ਦੀ ਸੱਚਾਈ ਸਿੱਖ ਧਰਮ ਦੇ ਇਤਿਹਾਸਿਕ ਕਿਤਾਬਾਂ ਵਿੱਚ ਮਿਲਦੀ ਹੈ। ਉਸੇ ਆਧਾਰ ਤੇ ਹੀ ਇਹ ਸੱਚਾਈ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ। ਜੇਕਰ ਤੁਸੀਂ ਸ੍ਰੀ Guru Gobind Singh Ji ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਮੁਗਲਾਂ ਦਾ ਪ੍ਰਭਾਵ ਪੰਜਾਬ ਵਿੱਚ ਵਧਣ ਕਰਕੇ ਮੁਗਲ ਲੋਕ ਸਿੱਖ ਅਤੇ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਰਹੇ ਸਨ। ਇਸ ਜ਼ੁਲਮ ਦਾ ਮੁਕਾਬਲਾ ਕਰਨ ਲਈ ਸਾਹਿਬ ਸ੍ਰੀ Guru Gobind Singh Ji ਨੇ ਮੁਗਲਾਂ ਨੂੰ ਮੂੰਹ ਤੋੜ ਜਵਾਬ ਦਿੱਤੇ ਅਤੇ ਉਹਨਾਂ ਦੀ ਈਨ ਨਾ ਮੰਨੀ ਅਤੇ ਕਈ ਜੰਗਾਂ ਲੜੀਆਂ। ਇਸ ਔਖੇ ਸਮੇਂ ਦੇ ਵਿੱਚ ਸ੍ਰੀ Guru Gobind Singh Ji ਦੇ ਕੋਲ ਉਹਨਾਂ ਦੇ ਦਰਬਾਰ ਵਿੱਚ ਇੱਕ ਪੰਡਤ ਕੇਸ਼ਵ ਦਾਸ ਆਇਆ ਅਤੇ ਗੁਰੂ ਜੀ ਨੂੰ ਕਿਹਾ ਕਿ ਉਹਨਾਂ ਦੇ ਅੰਦਰ ਬਹੁਤ ਵੱਡਾ ਦੁੱਖ ਹੈ ਕਿ ਸਿੱਖ ਧਰਮ ਅੱਜ ਮੁਸ਼ਕਲ ਦੇ ਵਿੱਚੋਂ ਲੰਘ ਰਿਹਾ ਹੈ। ਸਮੇਂ-ਸਮੇਂ ਤੇ ਉਹਨਾਂ ਦੇ ਉੱਪਰ ਕਈ ਮੁਸੀਬਤਾਂ ਆ ਰਹੀਆਂ ਹਨ। ਫਿਰ ਪੰਡਤ ਕੇਸ਼ਵ ਦਾਸ ਨੇ ਸ੍ਰੀ Guru Gobind Singh Ji ਨੂੰ ਕਿਹਾ ਕਿ ਉਹਨਾਂ ਅੰਦਰ ਗੁਰੂ ਜੀ ਦੇ ਲਈ ਬਹੁਤ ਚਿੰਤਾ ਰਹਿੰਦੀ ਹੈ ਅਤੇ ਉਹ ਗੁਰੂ ਜੀ ਨੂੰ ਇਸ ਮੁਸੀਬਤ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਹਨ। ਸ੍ਰੀ Guru Gobind Singh Ji ਨੇ ਪੰਡਤ ਦਾ ਭੋਲਾਪਨ ਅਤੇ ਪਿਆਰ ਦੇਖ ਕੇ ਕਿਹਾ ਕਿ ਪੰਡਤ ਜੀ, ਜੋ ਵੀ ਹੁੰਦਾ ਹੈ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੀ ਹੁੰਦਾ ਹੈ ਤੇ ਸਾਨੂੰ ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਹੀ ਰਹਿਣਾ ਚਾਹੀਦਾ ਹੈ। ਗੁਰੂ ਜੀ ਨੇ ਪੰਡਤ ਜੀ ਨੂੰ ਬਹੁਤ ਸਮਝਾਇਆ ਪਰ ਪੰਡਤ ਜੀ ਨਹੀਂ ਮੰਨੇ। ਪੰਡਤ ਜੀ ਨੇ ਕਿਹਾ ਕਿ ਉਹ ਗੁਰੂ ਜੀ ਲਈ ਕੁਝ ਕਰਨਾ ਚਾਹੁੰਦੇ ਹਨ ਤਾਂ Guru Gobind Singh Ji ਨੇ ਕਿਹਾ ਕਿ ਪੰਡਤ ਜੀ, ਦੱਸੋ ਤੁਸੀਂ ਕੀ ਚਾਹੁੰਦੇ ਹੋ? ਫਿਰ ਪੰਡਤ ਕੇਸ਼ਵ ਦਾਸ ਜੀ ਨੇ ਕਿਹਾ ਕਿ ਉਹ ਸਿੱਖਾਂ ਅਤੇ ਸਿੱਖ ਧਰਮ ਨੂੰ ਇਸ ਮੁਸੀਬਤ ਵਿੱਚੋਂ ਕੱਢਣ ਦੇ ਲਈ ਚੰਡੀ ਮਾਤਾ ਨੂੰ ਪ੍ਰਗਟ ਕਰਨਾ ਚਾਹੁੰਦੇ ਹਨ, ਜਿਸ ਦੇ ਲਈ ਉਹਨਾਂ ਨੂੰ ਨੈਣਾ ਦੇਵੀ ਦੇ ਟਿੱਲੇ ਉੱਤੇ ਜਾ ਕੇ ਯੱਗ ਕਰਨਾ ਪਵੇਗਾ। ਸ੍ਰੀ Guru Gobind Singh Ji ਨੇ ਪੰਡਤ ਜੀ ਨੂੰ ਬਹੁਤ ਸਮਝਾਇਆ ਪਰ ਪੰਡਤ ਜੀ ਆਪਣੀ ਜਿੱਦ ਉੱਤੇ ਅੜੇ ਰਹੇ।
ਸੋ ਗੁਰੂ ਜੀ ਨੇ ਪੰਡਤ ਜੀ ਦਾ ਭਰਮ ਤੋੜਨ ਦੇ ਲਈ ਉਸ ਦੀ ਗੱਲ ਮੰਨ ਲਈ ਅਤੇ ਪੰਡਤ ਜੀ ਨਾਲ ਨੈਣਾ ਦੇਵੀ ਦੇ ਟਿੱਲੇ ਉੱਤੇ ਚਲੇ ਗਏ, ਜੋ ਕਿ ਸ਼੍ਰੀ Anandpur Sahib ਜੀ ਦੇ ਕੋਲ ਹੀ ਹੈ। ਉੱਥੇ ਜਾ ਕੇ ਪੰਡਤ ਜੀ ਨੇ ਹਰਿਦੁਆਰ ਤੋਂ ਦਸ ਪੰਡਤ ਹੋਰ ਮੰਗਵਾਏ ਅਤੇ ਗੁਰੂ ਜੀ ਦੇ ਕੋਲੋਂ ਇੱਕ ਹਫ਼ਤੇ ਦੇ ਹਵਨ ਦੇ ਲਈ ਕਾਫੀ ਸਮੱਗਰੀ ਵੀ ਮੰਗਾਈ। ਫਿਰ ਜੱਗ ਸ਼ੁਰੂ ਹੋਇਆ। ਕਰੀਬ ਇੱਕ ਹਫ਼ਤਾ ਜੱਗ ਚੱਲਿਆ, ਪਰ ਚੰਡੀ ਪ੍ਰਗਟ ਨਹੀਂ ਹੋਈ। ਗੁਰੂ ਜੀ ਨੇ ਪੰਡਤ ਨੂੰ ਕਿਹਾ ਕਿ ਪੰਡਤ ਜੀ, ਚੰਡੀ ਪ੍ਰਗਟ ਕਿਉਂ ਨਹੀਂ ਹੋਈ? ਹਵਨ ਤਾਂ ਤੁਹਾਡੇ ਹਿਸਾਬ ਦੇ ਨਾਲ ਹੀ ਹੋਇਆ ਹੈ। ਪੰਡਤ ਜੀ ਨੂੰ ਬਹੁਤ ਹੀ ਬੇਚੈਨੀ ਮਹਿਸੂਸ ਹੋਣ ਲੱਗੀ। ਜਦੋਂ ਪੰਡਤ ਜੀ ਨੂੰ ਹੋਰ ਕੁਝ ਨਾ ਸੁੱਝਿਆ ਤਾਂ ਉਹਨਾਂ ਨੇ ਕਿਹਾ ਕਿ ਗੁਰੂ ਜੀ, ਚੰਡੀ ਮਾਤਾ ਦਾ ਹਵਨ ਕਿਸੇ ਸੂਝਵਾਨ ਪੁਰਸ਼ ਦੀ ਬਲੀ ਮੰਗ ਰਿਹਾ ਹੈ। ਬਲੀ ਤੋਂ ਬਾਅਦ ਚੰਡੀ ਮਾਤਾ ਪ੍ਰਗਟ ਹੋ ਜਾਵੇਗੀ। ਇਹ ਗੱਲ ਸੁਣ ਕੇ ਗੁਰੂ ਜੀ ਨੇ ਪੰਡਤ ਕੇਸ਼ਵ ਦਾਸ ਨੂੰ ਕਿਹਾ ਕਿ ਪੰਡਤ ਜੀ, ਇਸ ਜਗ੍ਹਾ ਉੱਤੇ ਤੁਹਾਡੇ ਨਾਲੋਂ ਵੱਧ ਸੂਝਵਾਨ ਕੌਣ ਹੋ ਸਕਦਾ ਹੈ? ਇਹਨਾਂ ਸਾਰੇ ਪੰਡਤਾਂ ਦੇ ਵਿੱਚੋਂ ਤੁਸੀਂ ਹੀ ਸ਼੍ਰੇਸ਼ਟ ਹੋ। ਪਰ ਪੰਡਤ ਜੀ ਨੇ ਤਾਂ ਬਹਾਨਾ ਮਾਰਿਆ ਸੀ ਕਿ ਗੁਰੂ ਜੀ ਦਾ ਧਿਆਨ ਭਟਕ ਜਾਵੇ, ਪਰ ਪੰਡਤ ਜੀ ਆਪਣੀ ਹੀ ਕਰੀ ਗੱਲ ਦੇ ਵਿੱਚ ਫਸ ਗਏ। ਗੁਰੂ ਜੀ ਦੀ ਇਸ ਗੱਲ ਸੁਣ ਕੇ ਪੰਡਤ ਜੀ ਰਾਤੋਂ ਰਾਤ ਉਸ ਜਗ੍ਹਾ ਤੋਂ ਹਵਨ ਵਿੱਚ ਹੀ ਛੱਡ ਕੇ ਭੱਜ ਗਏ। ਅਗਲੇ ਦਿਨ ਸਵੇਰੇ ਜਦੋਂ ਗੁਰੂ ਜੀ ਉਸ ਜਗ੍ਹਾ ਤੇ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਪੰਡਤ ਜੀ ਉਸ ਜਗ੍ਹਾ ਤੋਂ ਭੱਜ ਗਏ ਹਨ। ਇਹ ਦੇਖ ਕੇ ਗੁਰੂ ਜੀ ਮੁਸਕਰਾਏ ਅਤੇ ਉੱਥੇ ਬਹੁਤ ਸਾਰੀਆਂ ਸੰਗਤਾਂ ਵੀ ਸਨ, ਜਿਨ੍ਹਾਂ ਨੂੰ ਗੁਰੂ ਜੀ ਕਿਸੇ ਵੀ ਵਹਿਮ ਭਰਮ ਦੇ ਵਿੱਚ ਨਹੀਂ ਰੱਖਣਾ ਚਾਹੁੰਦੇ ਸਨ। ਸੋ ਗੁਰੂ ਜੀ ਨੇ ਉੱਥੇ ਮੌਜੂਦ ਸਾਰੀ ਹਵਨ ਦੀ ਸਮੱਗਰੀ ਇੱਕੋ ਵਾਰ ਦੇ ਵਿੱਚ ਹੀ ਹਵਨ ਕੁੰਡ ਦੇ ਵਿੱਚ ਸੁੱਟ ਦਿੱਤੀ, ਜਿਸ ਕਾਰਨ ਉੱਥੇ ਬਹੁਤ ਹੀ ਵੱਡੀ ਅੱਗ ਦੀ ਲਾਟ ਉੱਪਰ ਨੂੰ ਉੱਠੀ। ਉਸੇ ਸਮੇਂ ਅਸਮਾਨ ਦੇ ਵਿੱਚ ਬਹੁਤ ਹੀ ਜ਼ਿਆਦਾ ਬਿਜਲੀ ਲਿਸ਼ਕੀ ਅਤੇ ਸ੍ਰੀ Guru Gobind Singh Ji ਨੇ ਆਪਣੀ ਸ਼ਮਸ਼ੀਰ ਮਿਆਨ ਵਿੱਚੋਂ ਕੱਢ ਕੇ ਹਵਾ ਦੇ ਵਿੱਚ ਉੱਪਰ ਵੱਲ ਖੜੀ ਕਰ ਦਿੱਤੀ, ਜਿਸ ਨਾਲ ਉਹ ਸਾਰੀ ਅਸਮਾਨੀ ਬਿਜਲੀ ਉਸ ਸ਼ਮਸ਼ੀਰ ਵਿੱਚ ਸਮਾ ਗਈ। ਅਸਮਾਨੀ ਬਿਜਲੀ ਦੀ ਗਰਜ ਅਤੇ ਐਨੀ ਉੱਚੀ ਅੱਗ ਦੀ ਲਾਟ ਦੇਖ ਕੇ ਬਹੁਤ ਸਾਰੇ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਟਿੱਲੇ ਦੇ ਉੱਤੇ ਚੰਡੀ ਮਾਤਾ ਪ੍ਰਗਟ ਹੋ ਗਈ ਹੈ। ਜਦੋਂ ਉਹ ਲੋਕ ਉੱਥੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਕੋਈ ਚੰਡੀ ਮਾਤਾ ਪ੍ਰਗਟ ਨਹੀਂ ਹੋਈ, ਉੱਥੇ ਤਾਂ ਸ੍ਰੀ Guru Gobind Singh Ji ਖੜੇ ਸਨ। ਫਿਰ Guru Gobind Singh Ji ਨੇ ਕਿਹਾ ਕਿ ਇਹ ਤਲਵਾਰ ਹੀ ਚੰਡੀ ਹੈ ਅਤੇ ਅੱਜ ਤੋਂ ਹੀ ਇਹ ਤਲਵਾਰ ਹੀ ਚੰਡੀ ਦਾ ਰੂਪ ਹੈ। ਵੈਰੀਆਂ ਦੇ ਵਿਰੁੱਧ ਇਹ ਤਲਵਾਰ ਹੀ ਚੰਡੀ ਬਣ ਕੇ ਲੜੇਗੀ। ਇਸ ਤਰ੍ਹਾਂ Guru Gobind Singh Ji ਨੇ ਤਲਵਾਰ ਨੂੰ ਚੰਡੀ ਦਾ ਰੂਪ ਦੱਸਿਆ, ਨਾ ਕਿ ਕੋਈ ਚੰਡੀ ਮਾਤਾ ਨੂੰ ਪ੍ਰਗਟ ਕਰਕੇ ਆਪਣੇ ਵੱਸ ਦੇ ਵਿੱਚ ਕੀਤਾ ਸੀ। ਚੰਡੀ ਦਾ ਰੂਪ ਹਰ ਇੱਕ ਦੇ ਅੰਦਰ ਹੁੰਦਾ ਹੈ, ਲੋੜ ਹੈ ਉਸ ਨੂੰ ਸਹੀ ਸਮੇਂ ਅਤੇ ਸਹੀ ਜਗ੍ਹਾ ਤੇ ਜਗਾਉਣ ਦੀ, ਜਿੱਥੇ ਮਨੁੱਖਤਾ ਦੇ ਖਿਲਾਫ ਅਨਿਆਏ ਹੋ ਰਿਹਾ ਹੋਵੇ ਅਤੇ ਅਨਿਆਏ ਦੇ ਖਿਲਾਫ ਉਸ ਚੰਡੀ ਨੂੰ ਆਪਣੇ ਅੰਦਰ ਜਗਾਉਣਾ ਹੀ ਧਰਮ ਹੈ। ਜੇਕਰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਹੋਰਾਂ ਤੱਕ ਵੀ ਪਹੁੰਚ ਸਕੇ। ਤੇ ਕਮੈਂਟ ਬਾਕਸ ਵਿੱਚ ਇੱਕ ਵਾਰੀ ਧੰਨ ਧੰਨ ਸ਼੍ਰੀ Guru Gobind Singh Ji ਜ਼ਰੂਰ ਲਿਖਿਓ ਜੀ। ਸਾਡੇ ਇਸ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ ਅਤੇ ਨਾਲ ਹੀ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Waheguru ਜੀ ਕਾ Khalsa, Waheguru ਜੀ ਕੀ ਫਤਿਹ।